ਯੇਸੂ ਸੱਚ ਦਾ, ਹਾਂ ਯੇਸੂ ਸੱਚ ਦਾ ਹਸਪਤਾਲ ਖੋਲਿਆ, ਆਜੋ ਜੇ ਆਰਾਮ ਚਾਹੀਦਾ। ਓ ਯੇਸੂ ਸੱਚ ਦਾ, ਓ ਯੇਸੂ ਸੱਚ ਦਾ ਹਸਪਤਾਲ ਖੋਲਿਆ, ਆਜੋ ਜੇ ਆਰਾਮ ਚਾਹੀਦਾ। ਯੇਸੂ ਸੱਚ ਦਾ, ਕੋਈ ਪੈਸਾ ਵੀ ਕੋਈ ਧੇਲਾ ਵੀ ਨਹੀਂ ਲੱਗਦਾ, ਆਜੋ ਜੇ ਆਰਾਮ ਚਾਹੀਦਾ। ਯੇਸੂ ਸੱਚ ਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਇੱਕ ਸੌ ਤਿੰਨ ਨੰਬਰ ਜ਼ਬੂਰ ਦੀ ਛੇ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਯਹੋਵਾ ਧਰਮ ਦੇ ਕੰਮ ਅਤੇ ਨਿਆਂ ਸਭ ਦਬਾਏ ਹੋਇਆਂ ਦੇ ਲਈ ਕਰਦਾ ਹੈ। ਧਰਮ ਤੇ ਨਿਆਂ ਇਹ ਦੋਨੋਂ ਵਿਸ਼ੇ ਇੱਕ ਰਾਜਾ ਦੇ ਨਾਲ ਸੰਬੰਧਿਤ ਹਨ। ਜੋ ਰਾਜਾ ਧਰਮ ਤੇ ਨਿਆਂ ਦੇ ਨਾਲ ਰਾਜ ਕਰਦਾ ਹੈ, ਉਹ ਬੜਾ ਹੀ ਬੁੱਧੀਮਾਨ ਅਤੇ ਲੋਕਾਂ ਦਾ ਪਿਆਰਾ ਹੁੰਦਾ ਹੈ। ਚੰਗਾ ਚਾਲ ਚੱਲਣ, ਵਿਵੇਕ ਅਤੇ ਸੱਚਾਈ ਦੇ ਨਾਲ ਵਿਵਹਾਰ ਕਰਨਾ ਹੀ ਧਰਮ ਹੈ। ਫਿਰ ਨੈਤਿਕਤਾ ਦੇ ਨਾਲ, ਵਿਵੇਕਪੂਰਨ ਅਤੇ ਨਿਸ਼ਕਪਟਤਾ ਦੇ ਨਾਲ ਨਿਆਂ ਅਤੇ ਵਿਵਸਥਾ ਦੇ ਅਨੁਸਾਰ ਉਚਿਤ ਨਿਰਣੇ ਦੇਣਾ ਹੀ ਨਿਆਂ ਹੈ। ਹਾਂ, ਪ੍ਰਭੂ ਯੀਸ਼ੂ ਮਸੀਹ ਜੀ ਜਦ ਲੋਕਾਂ ਨੂੰ ਸਿਖਾ ਰਹੇ ਸਨ, ਤਦ ਸ਼ਾਸਤਰੀ ਅਤੇ ਫਰੀਸੀ ਇੱਕ ਔਰਤ ਨੂੰ, ਜਿਹੜੀ ਕਿ ਵਿਭਚਾਰ ਦੇ ਵਿੱਚ ਫੜੀ ਗਈ ਸੀ, ਪ੍ਰਭੂ ਯੀਸ਼ੂ ਮਸੀਹ ਕੋਲ ਲੈ ਕੇ ਆਏ ਅਤੇ ਇਸਰਾਇਲ ਨੂੰ ਪਰਮੇਸ਼ਰ ਦੇ ਦੁਆਰਾ ਦਿੱਤੀ ਗਈ ਵਿਵਸਥਾ ਦੇ ਅਨੁਸਾਰ ਇਹੋ ਜਿਹੀ ਔਰਤ ਨੂੰ ਪੱਥਰਾਂ ਦੇ ਨਾਲ ਮਾਰ ਦਿੱਤਾ ਜਾਣਾ ਚਾਹੀਦਾ ਸੀ। ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਪਰਤਾਉਣ ਦੇ ਲਈ ਪੁੱਛਿਆ ਕਿ ਤੂੰ ਦੱਸ, ਅਸੀਂ ਇਸ ਔਰਤ ਦੇ ਨਾਲ ਕੀ ਕਰੀਏ, ਤੂੰ ਇਸ ਦੇ ਬਾਰੇ ਕੀ ਕਹਿੰਦਾ ਹੈ? ਪਰੰਤੂ ਪ੍ਰਭੂ ਯੀਸ਼ੂ ਮਸੀਹ ਜੀ ਨੇ ਬਿਨਾਂ ਕੋਈ ਉਹਨਾਂ ਨੂੰ ਜਵਾਬ ਦਿੱਤਿਆਂ ਝੁਕ ਕੇ ਧਰਤੀ ਦੇ ਉੱਤੇ ਉਂਗਲ ਦੇ ਨਾਲ ਕੁਝ ਲਿਖਣਾ ਸ਼ੁਰੂ ਕਰ ਦਿੱਤਾ ਔਰ ਉਸ ਤੋਂ ਬਾਅਦ ਉਹ ਬਾਰ-ਬਾਰ ਉਹਨਾਂ ਨੂੰ ਉਸ ਦੇ ਬਾਰੇ ਪੁੱਛਦੇ ਰਹੇ। ਫਿਰ ਪ੍ਰਭੂ ਯੀਸ਼ੂ ਮਸੀਹ ਉੱਠੇ ਔਰ ਸਿੱਧੇ ਹੋ ਕੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਵਿੱਚੋਂ ਪਹਿਲਾ ਪੱਥਰ ਉਹ ਇਸ ਤੇ ਮਾਰੇ ਜਿਸ ਨੇ ਕਦੇ ਵੀ ਆਪਣੇ ਜੀਵਨ ਦੇ ਵਿੱਚ ਕੋਈ ਵੀ ਪਾਪ ਨਾ ਕੀਤਾ ਹੋਵੇ। ਔਰ ਉਸ ਤੋਂ ਬਾਅਦ ਉਹ ਦੁਬਾਰਾ ਤੇ ਧਰਤੀ ਦੇ ਉੱਤੇ ਉਂਗਲ ਦੇ ਨਾਲ ਲਿਖਣ ਲੱਗ ਪਏ। ਪ੍ਰਭੂ ਯੀਸ਼ੂ ਮਸੀਹ ਜੀ ਦੇ ਸ਼ਬਦਾਂ ਨੂੰ ਸੁਣ ਕੇ ਉਹ ਸਭ ਇੱਕ ਇੱਕ ਕਰਕੇ ਉੱਥੋਂ ਨਿਕਲ ਗਏ। ਭਾਵ ਜਿਵੇਂ ਲਿਖਿਆ ਹੋਇਆ ਵੀ ਹੈ ਕਿ ਕੋਈ ਵੀ ਧਰਮੀ ਨਹੀਂ, ਇੱਕ ਵੀ ਨਹੀਂ। ਅਸਲ ਵਿੱਚ ਵੇਖਿਆ ਜਾਵੇ ਤਾਂ ਉਸ ਔਰਤ ਤੇ ਪੱਥਰ ਮਾਰਨ ਦਾ ਅਧਿਕਾਰ ਤਾਂ ਕੇਵਲ ਪ੍ਰਭੂ ਯੀਸ਼ੂ ਮਸੀਹ ਦਾ ਹੀ ਹੈ, ਕਿਉਂਕਿ ਉਹ ਪਵਿੱਤਰ, ਨਿਰਦੋਸ਼ ਅਤੇ ਨਿਹਕਲੰਕ ਹੈ। ਪ੍ਰਭੂ ਯੀਸ਼ੂ ਮਸੀਹ ਤੇ ਉਹ ਔਰਤ ਜਦ ਉੱਥੇ ਰਹਿ ਗਏ ਤਾਂ ਉਸਨੇ ਉਸ ਔਰਤ ਨੂੰ ਪੁੱਛਿਆ, ਹੇ ਨਾਰੀ, ਉਹ ਕਿੱਥੇ ਗਏ? ਕੀ ਕਿਸੇ ਨੇ ਵੀ ਤੇਰੇ ਉੱਤੇ ਸਜ਼ਾ ਦਾ ਹੁਕਮ ਨਹੀਂ ਦਿੱਤਾ? ਤਦ ਉਸ ਔਰਤ ਨੇ ਕਿਹਾ, ਪ੍ਰਭੂ, ਕਿਸੇ ਨੇ ਵੀ ਸਜ਼ਾ ਦਾ ਹੁਕਮ ਮੈਨੂੰ ਨਹੀਂ ਦਿੱਤਾ। ਤਦ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਸ ਨੂੰ ਕਿਹਾ, ਮੈਂ ਵੀ ਤੇਰੇ ਉੱਤੇ ਸਜ਼ਾ ਦੀ ਆਗਿਆ ਨਹੀਂ ਦਿੰਦਾ, ਜਾ ਤੇ ਫਿਰ ਪਾਪ ਨਾ ਕਰੀ। ਮੇਰੇ ਪਿਆਰੋ, ਪ੍ਰਭੂ ਦਾ ਇਨਸਾਫ ਅਦਭੁਤ ਹੈ। ਜਿਹੜੇ ਉਸ ਨੂੰ ਦੋਸ਼ੀ ਠਹਿਰਾਉਣਾ ਚਾਹੁੰਦੇ ਸਨ, ਉਹਨਾਂ ਨੂੰ ਉਸਨੇ ਨਿਰੁੱਤਰ ਕਰ ਦਿੱਤਾ। ਇਹ ਸੱਚ ਹੈ। ਫਿਰ ਪਰਮੇਸ਼ਰ ਦੀ ਆਗਿਆ ਦਾ ਕੀ? ਸੰਪੂਰਨ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਬਲੀਦਾਨ ਦੇ ਲਈ ਉਸਨੇ ਆਪਣੇ ਆਪ ਨੂੰ ਕਲਵਰੀ ਦੀ ਸਲੀਬ ਦੇ ਉੱਤੇ ਮਨੁੱਖਾਂ ਦੇ ਪਾਪਾਂ ਦੇ ਲਈ ਮਾਰੇ ਜਾਣ ਦੇ ਲਈ ਅਤੇ ਪਰਮੇਸ਼ਰ ਦੀ ਆਗਿਆ ਨੂੰ ਪੂਰਾ ਕਰਨ ਦੇ ਲਈ ਦੇ ਦਿੱਤਾ। ਤੀਸਰੇ ਦਿਨ ਉਹ ਮੁਰਦਿਆਂ ਦੇ ਵਿੱਚੋਂ ਜੀ ਉੱਠੇ ਔਰ ਇਸ ਕਰਕੇ ਮੇਰੇ ਪਿਆਰੋ, ਉਹਨਾਂ ਨੂੰ ਉਸ ਇਸਤਰੀ ਦੇ ਪਾਪ ਮਾਫ ਕਰਨ ਦਾ ਵੀ ਅਧਿਕਾਰ ਸੀ। ਔਰ ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜਾ, ਮੈਂ ਵੀ ਤੈਨੂੰ ਸਜ਼ਾ ਨਹੀਂ ਦਿੰਦਾ। ਉਸਨੇ ਧਾਰਮਿਕਤਾ ਦੇ ਨਾਲ ਇਨਸਾਫ ਕੀਤਾ। ਉਸ ਪਰਮੇਸ਼ਰ ਤੇ ਵਿਸ਼ਵਾਸ ਰੱਖਣ ਵਾਲੇ ਹਰੇਕ ਵਿਅਕਤੀ ਨੂੰ ਉਹ ਪਾਪਾਂ ਤੋਂ ਮਾਫੀ ਦੇਣ ਦਾ ਅਧਿਕਾਰ ਰੱਖਦਾ ਹੈ। ਮੇਰੇ ਪਿਆਰੋ, ਉਹ ਧਰਮ ਤੇ ਨਿਆਂ ਦੇ ਨਾਲ ਰਾਜ ਕਰਨ ਵਾਲਾ ਰਾਜਾ ਹੈ। ਉਸ ਦੀ ਸਜ਼ਾ ਤੋਂ ਤੁਸੀਂ ਵੀ ਬਚ ਸਕਦੇ ਹੋ। ਮੇਰੇ ਪਿਆਰੋ, ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇਵੇ। ਸਾਰਿਆਂ ਨੂੰ ਧੰਨਵਾਦ।